ਨੌਜਵਾਨਾਂ ਦੇ ਵਿੱਚ ਪੜ੍ਹਨ ਦੀ ਆਦਤ ਨੂੰ ਹੋਰ ਹੁਲਾਰਾ ਦੇਣ ਦੇ ਮਕਸਦ ਨਾਲ ਸ਼ੁਰੂ ਕੀਤੀ ਗਈ ਪੇਂਡੂ ਲਾਇਬ੍ਰੇਰੀ ਯੋਜਨਾ ਤਹਿਤ ਪੰਜਾਬ ਵਿੱਚ ਆਧੁਨਿਕ ਸਹੂਲਤਾਂ ਵਾਲੀਆਂ ਲਾਇਬ੍ਰੇਰੀਆਂ ਬਣਾਈਆਂ ਜਾ ਰਹੀਆਂ ਹਨ। ਇਸ ਵਕਤ ਪੰਜਾਬ ਭਰ ਦੇ ਵਿੱਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕੰਮ ਕਰ ਰਹੀਆਂ ਹਨ ਅਤੇ 135 ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰ ਹਲਕੇ ਦੇ ਲਈ 64 ਲੱਖ ਰੁਪਏ ਦੀ ਲਾਗਤ ਨਾਲ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ। ਇਸ ਦਾ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਮੱਲਾਂ ਮਾਰਨ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ 100 ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ।
ਭਾਵੇਂ ਸਮਾਂ ਬਦਲ ਰਿਹਾ ਹੈ, ਜਿਹੜੇ ਰਿਸ਼ਤੇ ਨੇ ਉਹਨਾਂ ਵਿੱਚ ਵੀ ਨਿਗਾਰ ਆ ਰਿਹਾ, ਖਟਾਸ ਆ ਰਹੀ ਹੈ, ਪਰ ਭੈਣ ਤੇ ਭਰਾ ਦਾ ਅਜਿਹਾ ਰਿਸ਼ਤਾ ਜਿਹੜਾ ਕਿ ਅਟੁੱਟ ਰਿਸ਼ਤਾ ਹੈ ਔਰ ਹਰ ਸਾਲ ਭੈਣਾਂ ਨੂੰ ਉਡੀਕ ਰਹਿੰਦੀ ਹੈ ਰੱਖੜੀ ਦੇ ਤਿਉਹਾਰ ਦੀ, ਕਿਉਂਕਿ ਰੱਖੜੀ ਦੇ ਤਿਉਹਾਰ ਤੇ ਹਰ ਕਿਸੇ ਭੈਣ ਦੀ ਇਹ ਖੁਆਇਸ਼ ਹੁੰਦੀ ਹੈ ਉਹ ਆਪਣੇ ਭਰਾ ਦੀ ਕਲਾਈ ਤੇ ਸਭ ਤੋਂ ਸੋਹਣੀ ਰੱਖੜੀ ਬੰਨੇ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਸੋਹਣੀਆਂ ਰੱਖੜੀਆਂ ਨੇ ਬਾਜ਼ਾਰ ਵਿੱਚ ਡਿਸਪਲੇ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਭੈਣਾਂ ਨੇ ਉਹ ਵੀ ਖਰੀਦਦਾਰੀ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਇੱਕ ਅਜਿਹਾ ਤਿਉਹਾਰ ਹੈ ਜਿਸ ਦੀ ਭੈਣਾਂ ਨੂੰ ਤੇ ਭਰਾਵਾਂ ਨੂੰ ਵੀ ਉਡੀਕ ਰਹਿੰਦੀ ਹੈ, ਜਿੱਥੇ ਕਿ ਭੈਣਾਂ ਆਪਣੇ ਭਰਾ ਦੀ ਕਲਾਈ ਤੇ ਸੋਹਣੀ ਰੱਖੜੀ ਬੰਨ੍ਹਦੀਆਂ ਨੇ ਤੇ ਨਾਲ ਉਸ ਦੀ ਵੱਡੀ ਉਮਰ ਦੀ ਕਾਮਨਾ ਕਰਦੀਆਂ ਨੇ, ਉੱਥੇ ਹੀ ਭਰਾਵਾਂ ਵੱਲੋਂ ਵੀ ਆਪਣੀ ਭੈਣ ਦੀ ਤਾਂ ਉਮਰ ਰੱਖਿਆ ਦਾ ਵਚਨ ਦਿੱਤਾ ਜਾਂਦਾ ਹੈ। ਤੇ ਹੁਣ ਜਿਹੜਾ ਕਿ ਕੁਝ ਹੀ ਸਮਾਂ ਬਚਿਆ, ਕੱਲ ਰੱਖੜੀ ਦਾ ਤਿਉਹਾਰ ਜਿਹੜਾ ਕਿ ਬਹੁਤ ਵੱਡੇ ਪੱਧਰ ਤੇ ਦੇਸ਼ ਦੁਨੀਆ ਭਰ ਵਿੱਚ ਬਹੁਤ ਹੀ ਸਦਰਾਂ ਤੇ ਚਾਵਾਂ ਨਾਲ ਮਨਾਇਆ ਜਾਣਾ ਹੈ। ਮੈਡਮ, ਕਿੰਨੀ ਕੁ ਅਹਿਮੀਅਤ ਹੈਗੀ ਹੈ ਤਿਉਹਾਰ ਦੀ, ਰੱਖੜੀ ਦੇ ਤਿਉਹਾਰ ਦੀ?
बहुत अहमियत है हमारी लाइफ में राखी के त्यौहार की। भाई बहन के लिए बहुत ज़्यादा इम्पोर्टेंट होता है, उनके मिलने का एक सोर्स बन जाता है। ऐसे चाहे नहीं भी बहाना मिले उन घर जाने का, उनसे मिलने का, इस त्यौहार पे हमें जाना ही पड़ेगा, जो मर्जी हो जाए।
कितने भाई हैं?
सिंगल।
वाह जी वाह, फिर तो बहुत ज़्यादा प्यार भी होगा आप में।
हाँ, बहुत प्यार है। मेरा तो शादी के बाद पहला है, <laughs> तो अब ज़्यादा एक्साइटमेंट
कितना क्रेज रहता है, कितना क्रेज रहता है, क्योंकि सारा साल ये इंतजार रहता है कब रखड़ी का त्योहार आए और बहन अपने भाई की कलाई पे सबसे सुंदर रखड़ी बांधे।
हाँ, बड़ा क्रेज़ रहता है इस बात का। काफ़ी मैं वेट कर रही हूँ कल का कि कल जाएंगे हम और राखी पहनाएंगे भाई को।
तो राखियाँ महंगी भी हो गई हैं, उसमें फिर कोई बात नहीं है, महंगाई को ज़्यादा मायने तो नहीं रखती अब त्योहार मनाने में।
अभी तो मैंने ली भी नहीं। नहीं, इतने स्पेशल डे के लिए इतनी ज़्यादा महंगाई मायने तो नहीं रखती, पर चलो है तो है महंगाई। अब फ़र्क तो है जो हमारे बचपन में था, उसके अलावा भी फ़र्क तो है।
अच्छा, आजकल जो रिश्तों में खटास आ रही है, क्या भाई बहन के रिश्तों में भी खटास आ रही है या अच्छे चल रहे रिश्ते?
भाई बहन का रिश्ता तो काफ़ी खट्टा मीठा भरा ही होता है, कभी खटास रहती है, कभी मिठास रहती है, ये तो कॉमन चीज़ है। कभी लड़ाई भी होगी और कभी बड़ा ज़्यादा प्यार भी होगा, ये तो बड़ी नॉर्मल सी चीज़ है भाई बहन के प्यार।
पर जो अपनी जिंदगी में बहुत ज्यादा रूठे हुए हैं, चाहे भाई रूठे हैं या बहनें रूठी हैं, उनको क्या मैसेज देना चाहोगे कल के लिए, त्योहार के लिए?
उनको मैं यही मैसेज देना चाहूँगी कि इस त्यौहार पे अपने सारे जो भी गिले शिकवे हैं उनको दूर करें और राखी मनाएं और खुश रहें, बस।
ਬਿਲਕੁਲ, ਰਾਖੀ ਮਨਾਈਏ ਤੇ ਖੁਸ਼ ਰਹੀਏ, ਗਿਲੇ ਸ਼ਿਕਵੇ ਜਿਹੜੇ ਨੇ ਉਹ ਭੁਲਾਣੇ ਚਾਹੀਦੇ ਨੇ, ਕਿਉਂਕਿ ਤਿਉਹਾਰ ਜਿਹੜੇ ਨੇ ਉਹ ਸਾਨੂੰ ਆਪਸ ਵਿੱਚ ਨਜ਼ਦੀਕ ਲਿਆਉਂਦੇ ਨੇ। ਔਰ ਰੱਖੜੀ ਦਾ ਜਿਹੜਾ ਤਿਉਹਾਰ ਹੈ, ਇਹ ਭੈਣ ਤੇ ਭਰਾ ਦੇ ਅਟੁੱਟ ਰਿਸ਼ਤੇ ਦਾ ਤਿਉਹਾਰ ਹੈ, ਜਿਸ ਦੇ ਤਹਿਤ ਭੈਣਾਂ ਪਹੁੰਚੀਆਂ ਹੋਈਆਂ ਨੇ, ਰੱਖੜੀ ਦੀ ਜੰਮ ਕੇ ਖਰੀਦਦਾਰੀ ਕਰ ਰਹੀਆਂ ਨੇ। ਭਾਵੇਂ ਸਾਲ ਦਰ ਸਾਲ ਮਹਿੰਗਾਈ ਵੱਧ ਰਹੀ ਹੈ, ਰੱਖੜੀਆਂ ਵੀ ਮਹਿੰਗੀਆਂ ਹੋ ਰਹੀਆਂ ਨੇ, ਪਰ ਜਦੋਂ ਤਿਉਹਾਰ ਮਨਾਉਣੇ ਹੋਣ ਤਾਂ ਕਹਿੰਦੇ ਆ ਮਹਿੰਗਾਈ ਇੰਨੀ ਜ਼ਿਆਦਾ ਮਾਇਨੇ ਨਹੀਂ ਰੱਖਦੀ। ਇਸ ਕਰਕੇ ਜੰਮ ਕੇ ਖਰੀਦਦਾਰੀ ਹੋ ਰਹੀ ਹੈ। ਪੁਤਲੀਘਰ ਬਾਜ਼ਾਰ ਵਿੱਚ ਰੌਣਕਾਂ ਹੀ ਰੌਣਕਾਂ ਵਿਖਾਈ ਦੇ ਰਹੀਆਂ ਨੇ, ਕਿਉਂਕਿ ਦੁਕਾਨਦਾਰਾਂ ਨੂੰ ਵੀ ਆਸ ਹੁੰਦੀ ਹੈ ਤਿਉਹਾਰ ਤੇ ਉਹਨਾਂ ਦੀ ਗ੍ਰਾਹਕੀ ਵਧੇਗੀ ਔਰ ਦੂਜੇ ਪਾਸੇ ਹੁਣ ਜਿਹੜੇ ਲੋਕ ਨੇ ਉਹ ਵੀ ਆਪਣੇ ਘਰਾਂ ਤੋਂ ਖਰੀਦਦਾਰੀ ਕਰਨ ਵਾਸਤੇ ਨਿਕਲੇ ਹੋਏ ਨੇ। ਜੰਮ ਕੇ ਖਰੀਦਦਾਰੀ ਹੋ ਰਹੀ ਹੈ, ਭਾਵੇਂ ਉਹ ਰੱਖੜੀਆਂ ਹੋਣ, ਭਾਵੇਂ ਉਹ ਮਿਠਾਈ ਹੋਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar. ਤਾਂ ਕੁਝ ਭੈਣਾਂ ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕਿਹੜੀ ਰੱਖੜੀ ਹੈ ਜੀ?
ਮੈਂ ਆਪਣੇ ਵੀਰੇ ਵਾਸਤੇ ਰੱਖੜੀ ਦੀ ਆ। ਦੇਖੋ ਕਿੰਨਾ ਸੋਹਣਾ ਬਾਕਸ ਆ।
ਇਹ ਤਾਂ ਖਾਲੀ ਹੈ, ਫਿਰ ਭਰਿਆ ਨਹੀਂ ਅਜੇ ਤੱਕ, ਕਸਟਮਾਈਜ਼ ਕੀਤਾ ਨਹੀਂ ਅਜੇ, ਰੱਖੜੀ ਪਸੰਦ ਨਹੀਂ ਕੀਤੀਆਂ?
ਆਪਾਂ ਭਰਾਂਗੇ ਨਾ। ਹਜੇ ਤਾਂ ਰੱਖੜੀ ਪਸੰਦ ਹੀ ਨਹੀਂ ਆ ਰਹੀ, ਰੱਖੜੀ ਪਸੰਦ ਕਰ ਰਹੇ ਆ।
ਹਾਂ, ਅੱਛਾ, ਇੱਕ ਦਿਲ ਦੀ ਖੁਆਇਸ਼ ਹੁੰਦੀ ਵੀ ਸਭ ਤੋਂ ਸੋਹਣੀ ਰੱਖੜੀ ਆਪਣੇ ਵੀਰ ਵਾਸਤੇ ਭੈਣ ਚੂਜ਼ ਕਰਦੀ ਹੈ, ਇਹ ਖੁਆਇਸ਼ ਹੁੰਦੀ ਹੈ, ਟਾਈਮ ਲੱਗ ਰਿਹਾ।
ਮੈਂ ਉਹੀ ਚੂਜ਼ ਕਰ ਰਹੀ ਹਾਂ। ਹਾਏ, ਮੈਨੂੰ ਉਹ ਤੱਕ ਰੱਖੜੀ ਨਹੀਂ ਲੱਭੀ ਹਜੇ ਤੱਕ।
ਤੇ ਕੀ ਕਹਿਣਾ, ਕਿੰਨਾ ਕੁ ਪਿਆਰ ਹੈ ਭਰਾ ਨਾਲ?
ਬਹੁਤ ਜ਼ਿਆਦਾ।
ਕਿੰਨੇ ਭਰਾ ਨੇ?
ਇੱਕੋ ਹੀ ਆ।
ਬਹੁਤ ਜੀ, ਬਹੁਤ ਪਿਆਰ ਹੈਗਾ ਜੀ। ਬਸ
ਤੇ ਹੁਣ ਰੱਖੜੀ ਦੀ ਉਡੀਕ ਖਤਮ ਹੋ ਗਈ, ਕੱਲ੍ਹ ਰੱਖੜੀ ਦਾ ਤਿਉਹਾਰ ਹੈ, ਕਾਫੀ ਸਾਰਾ ਸਾਲ ਇੰਤਜ਼ਾਰ ਰਹਿੰਦਾ, ਤੇ ਕੀ ਕਹਿਣਾ ਹੁਣ ਇਸ ਬਾਰੇ?
ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਜੀ।
ਕਿੰਨੇ ਭਰਾ ਨੇ?
ਇੱਕ ਹੀ ਭਰਾ ਹੈ।
ਸਿੰਗਲ ਹੀ ਹੈ।
ਜੀ।
ਕਿੰਨਾ ਕੁ ਪਿਆਰ ਹੈ ਤੁਹਾਡਾ ਭਰਾ ਨਾਲ?
ਭਰਾ ਨਾਲ ਬਹੁਤ ਪਿਆਰ ਤੇ ਬਹੁਤ ਹੈ, ਪਰ ਹੈਗੇ ਬਹੁਤ ਦੂਰ ਅਸੀਂ।
ਅੱਛਾ, ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਨਾਲ, ਜਿੰਨੇ ਵੀ ਦੂਰ ਹੈ ਪਹੁੰਚ ਜਾਊਗਾ, ਜੋ ਵੀ ਕਹਿਣਾ ਚਾਹੋਗੇ?
ਜੀ।
ਮੈਂ ਸੁਨੇਹਾ ਪਹੁੰਚ ਜਾਊਗਾ।
ਸਹੀ ਕਹਾਂਗੇ, ਅਸੀਂ ਵੈਸੇ ਵੀ ਬਸ ਫੋਨ 'ਚ ਗੱਲ ਹੁੰਦੀ ਰਹਿੰਦੀ ਹੈਗੀ ਆ, ਬਾਕੀ ਪਤਾ ਲੱਗਦਾ ਰਹਿੰਦਾ ਉਹਨਾਂ ਨੂੰ ਸਭ ਕੁਛ।
ਫਿਰ ਰੱਖੜੀਆਂ ਫਿਰ ਭੇਜਤੀਆਂ?
ਹਾਂਜੀ, ਠੀਕ ਹੈ।
ਜਿੱਥੇ ਭੈਣਾਂ ਨੂੰ ਵੀ ਭਰਾਵਾਂ ਨੂੰ ਵੀ ਰੱਖੜੀ ਦੇ ਤਿਉਹਾਰ ਦੀ ਉਡੀਕ ਹੁੰਦੀ ਹੈ, ਤਾਂ ਦੁਕਾਨਦਾਰਾਂ ਨੂੰ ਵੀ ਉਡੀਕ ਹੁੰਦੀ ਹੈ, ਕਿਉਂਕਿ ਦੁਕਾਨਦਾਰੀ ਕਾਫੀ ਜ਼ਿਆਦਾ ਉਸ ਤਿਉਹਾਰ ਤੇ ਜ਼ਿਆਦਾ ਚੱਲਦੀ ਹੈ। ਤਾਂ ਮਿਠਾਈ ਦੀਆਂ ਦੁਕਾਨਾਂ ਵੀ ਸਜੀਆਂ ਹੋਈਆਂ ਨੇ, ਤੁਹਾਨੂੰ ਦੇਖ ਕੇ ਦਿਖਾ ਦਿੰਦੇ ਆ ਜਿਹੜੀ ਕਿ ਮਿਠਾਈ ਦੀਆਂ ਇੱਥੇ ਦੁਕਾਨਾਂ, ਬਰਫੀ ਹੈ, ਢੋਡਾ ਬਰਫੀ ਹੈ, ਕਲਾਕੰਦ ਨੇ, ਹੋਰ ਬਹੁਤ ਸਾਰੇ ਮਿਠਾਈ ਹੈ ਜਿਹੜੀ ਕਿ ਇੱਥੇ ਸਜਾਈ ਗਈਆਂ ਨੇ ਔਰ ਲੋਕ ਵੀ ਜਿਹੜੇ ਕਿ ਇਸ ਮਿਠਾਈ ਦੀ ਜੰਮ ਕੇ ਖਰੀਦ ਕਰਦੇ ਨੇ। ਤਾਂ ਗੱਲਬਾਤ ਵੀ ਕਰ ਲੈਂਦੇ ਆ ਦੁਕਾਨਦਾਰ ਨਾਲ। ਭਾਜੀ, ਕਿੰਨੀ ਕੁ ਉਡੀਕ ਹੁੰਦੀ ਹੈ ਰੱਖੜੀ ਦੇ ਤਿਉਹਾਰ ਦੀ, ਤਿਆਰੀਆਂ ਕਦੋਂ ਸ਼ੁਰੂ ਹੋ ਜਾਂਦੀਆਂ?
ਜੀ ਆਇਆਂ ਨੂੰ ਜੀ। ਪਹਿਲੇ ਤੇ ਬਹੁਤ ਬਹੁਤ ਤੁਹਾਨੂੰ ਪਤਾ ਹੈ ਜੀ, ਭੈਣ ਭਰਾਵਾਂ ਦਾ ਪਵਿੱਤਰ ਤਿਉਹਾਰ ਮੰਨਿਆ ਗਿਆ ਜੀ ਇਹ। ਸਾਰੀ ਦੁਨੀਆ 'ਚ ਮਨਾਇਆ ਜਾਂਦਾ, ਬੜੇ ਹਰਸ਼ੋਲਾਸ ਨਾਲ ਮਨਾਇਆ ਜਾਂਦਾ। ਔਰ ਸਭ ਤੋਂ ਪਹਿਲਾਂ ਇਹ ਐਕਚੁਅਲੀ ਕਾਫੀ ਹੋਲੀ ਤੋਂ ਬਾਅਦ, ਵਿਸਾਖੀ ਤੋਂ ਬਾਅਦ ਇਹੀ ਤਿਉਹਾਰ ਦੀ ਉਡੀਕ ਰਹਿੰਦੀ ਹੈ ਹਰ ਦੁਕਾਨਦਾਰ ਨੂੰ, ਹਰ ਭੈਣ ਭਰਾ ਨੂੰ, ਹਰ ਕੋਈ ਜਿਹੜਾ ਵੀ ਇਸ ਉਦਯੋਗ ਨਾਲ ਜੁੜਿਆ ਜੀ, ਇਸ ਵਿਵਸਾਏ ਨਾਲ ਜੁੜਿਆ, ਉਹਨੂੰ ਇਸ ਦੀ ਬਹੁਤ ਬਹੁਤ ਵੇਟ ਰਹਿੰਦੀ ਹੈ, ਕਿਉਂਕਿ ਭੈਣਾਂ ਨੂੰ ਵੀ ਉਡੀਕ ਰਹਿੰਦੀ ਹੈ। ਸਾਲ 'ਚ ਦੋ ਤਾਂ ਤਿਉਹਾਰਾਂ ਦੇ ਭੈਣ ਭਰਾ, ਤੁਹਾਨੂੰ ਪਤਾ ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਇੱਕ ਦੂਜੇ ਨੂੰ ਮਿਲਣ ਤੋਂ ਵੀ ਲੋਕੀ ਰਹਿ ਗਏ ਨੇ। ਮੋਬਾਈਲ ਦੀ ਸੋਸ਼ਲ ਮੀਡੀਆ ਦੇ ਕਰਕੇ ਕੁਝ ਸੋਸ਼ਲ ਮੀਡੀਆ ਦੇ ਫਾਇਦੇ ਵੀ ਹੈ, ਜਿਹਦੇ ਵਿੱਚ ਤੁਸੀਂ ਦੇਖੋ ਰੀਅਲ ਸ਼ਾਰਟਸ ਚੱਲਦੇ ਨੇ, ਜਿਹਦੇ ਵਿੱਚ ਭੈਣ ਭਰਾਵਾਂ ਦਾ ਪਿਆਰ ਵਿਖਾਇਆ ਜਾਂਦਾ, ਲੋਕੀ ਉਹਨੂੰ ਦੇਖ ਕੇ ਥੋੜਾ ਜਿਹਾ ਪ੍ਰੇਰਿਤ ਵੀ ਹੁੰਦੇ ਨੇ ਇਸ ਚੀਜ਼ ਨੂੰ ਲੈ ਕੇ।
ਮੋਬਾਈਲ, ਹਾਂ,
ਬਾਕੀ ਇਹ ਜਿਹੜਾ ਸਾਡੇ ਧਾਰਮਿਕ ਜਿਹੜੇ ਜੁੜੇ ਨੇ, ਇਹ ਸਦਾ ਹੀ ਚੱਲਦੇ ਰਹਿਣਗੇ। ਭੈਣ ਭਰਾਵਾਂ ਦਾ ਤਿਉਹਾਰ ਹੈ ਜੀ, ਸਭ ਖੁਸ਼ੀਆਂ ਮਨਾਉਣ, ਸਭ ਕਰਨ ਜੀ ਹੈ।
ਕਿੰਨੀ ਕੁ ਪਹਿਲਾਂ ਤਿਆਰੀ ਹੋ ਜਾਂਦੀ ਹੈ ਮਿਠਾਈ ਦੀ, ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਹੁੰਦੀ ਹੈ, ਇੱਕ ਦਿਨ 'ਚ ਮਿਠਾਈ ਤਿਆਰ ਨਹੀਂ ਹੋ ਜਾਂਦੀ। ਕਿੰਨੇ ਕੁ ਸਮਾਂ ਪਹਿਲਾਂ ਤਿਆਰੀ ਹੋ ਜਾਂਦੀ ਹੈ ਜੀ?
ਇਹ 3 ਦਿਨ ਲੱਗਦੇ ਜੀ ਪ੍ਰੋਪਰ, 2-3 ਦਾ ਪ੍ਰੋਸੀਜਰ ਹੈ। 2-3 ਦਿਨ ਤੇ ਸਾਰਾ ਆਪਾਂ ਸੈਟਅਪ ਕਰ ਲਈਦਾ, ਪਿੱਛੇ ਪ੍ਰੋਪਰ ਸੈਟਅਪ ਲੱਗਾ ਹੁੰਦਾ, ਜਿਹਦੇ ਕਰਕੇ ਕੈਂਡੀਆਂ 'ਚ।
ਕੁਆਲਿਟੀ ਅੱਛੀ ਦਿੰਦੇ ਹੋ ਨਾਲ?
ਵੇਖੋ ਜੀ, ਮੇਰੇ ਖਿਆਲ 'ਚ ਤੀਸਰੀ ਪੀੜ੍ਹੀ ਕੰਮ ਕਰ ਰਹੀ ਇੱਥੇ, ਤੁਹਾਨੂੰ ਪਤਾ ਹੀ ਹੈ। ਜੇ ਅਸੀਂ ਕੁਆਲਿਟੀ ਚੰਗੀ ਦੇਵਾਂਗੇ ਤੇ ਗਾਹਕ ਆਪਣੇ ਆਪ ਆਏਗਾ। ਮਾੜੀ ਮਾੜੀ ਚੀਜ਼ ਕੋਈ ਨਹੀਂ ਖਾ ਕੇ ਰਾਜੀ ਹੈਗੀ।
ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਗ੍ਰਾਹਕ ਇੱਥੇ ਪਹੁੰਚੇ ਹੋਏ ਨੇ, ਮਿਠਾਈ ਦੀ ਖਰੀਦਦਾਰੀ ਹੋ ਰਹੀ ਹੈ, ਰੱਖੜੀ ਦੀ ਵੀ ਜੰਮ ਕੇ ਖਰੀਦਦਾਰੀ ਲੋਕ ਕਰਦੇ ਨੇ, ਕਿਉਂਕਿ ਕੱਲ ਰੱਖੜੀ ਦਾ ਜਿਹੜਾ ਤਿਉਹਾਰ ਹੈ ਔਰ ਦੇਸ਼ ਅਤੇ ਦੁਨੀਆ ਭਰ ਵਿੱਚ ਬਹੁਤ ਸਦਰਾਂ ਤੇ ਚਾਵਾਂ ਨਾਲ ਮਨਾਇਆ ਜਾਣਾ ਹੈ ਔਰ ਇਸ ਤਿਉਹਾਰ ਤੇ ਹਰ ਦੁਕਾਨਦਾਰ ਨੂੰ ਇਹ ਆਸ ਹੁੰਦੀ ਹੈ ਵੀ ਉਸ ਦੀ ਦੁਕਾਨਦਾਰੀ ਤੇ ਲੋਕ ਆਉਣਗੇ ਤੇ ਉਸ ਦੀ ਖਰੀਦਦਾਰੀ ਵੀ ਵਧੇਗੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, Amritsar.